ਹੈਲੋ, ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਆ? ਤੇ ਆਪਾਂ ਚੱਲੇ ਆ ਜੀ ਅੱਜ ਬਰਾਤ ਮੁੰਡੇ ਦੀ, ਠੀਕ ਆ। ਘਰੋਂ ਆਪਾਂ ਤੁਰਦਿਆਂ ਨੇ ਜਾਣ ਬਣਾਇਆ ਨਹੀਂ ਗਿਆ ਮੇਰੇ ਤੋਂ, ਕਿਉਂਕਿ ਉੱਥੇ ਜ਼ਿਆਦਾ ਭੀੜ ਭੜੱਕਾ ਬਹੁਤ ਜ਼ਿਆਦਾ ਸੀਗਾ। ਆਪਾਂ ਚੱਲੇ ਆ ਜੀ ਭਿੱਖੀ ਵਾਲਿਓ, ਮੈਂ ਆ ਰਹੀ ਹਾਂ ਤੁਹਾਡੇ ਕੋਲੇ, ਜੇ ਤੁਸੀਂ ਮੈਨੂੰ ਮਿਲਣਾ ਤਾਂ, ਠੀਕ ਆ। ਤੇ ਟੌਰ ਟੂਰ ਆਪਾਂ ਘੱਟ ਕੱਢੀ ਆ ਜੀ। ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਕਰ ਲਿਓ ਜੀ। ਤੇ ਅੱਜ ਦਾ ਬਲੌਗ ਸਾਡਾ ਤੁਹਾਨੂੰ ਪਤਾ ਹੀ ਆ, ਆਪਾਂ ਬਰਾਤ ਚੱਲੇ ਆ ਜੀ। ਆ ਦੇਖ ਸਕਦੇ ਹੋ ਤੁਸੀਂ, ਸਾਰੇ ਜਾਣੇ ਸਾਡੇ ਨਾਲ ਹੈ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਬੈਕ ਕੈਮਰੇ ਰਾਹੀਂ ਦਿਖਾ ਦਾਂਗੇ ਅਸੀਂ, ਹਨਾ। ਕੁੜੀਆਂ ਬੈਠੀਆਂ ਮੂਹਰੇ, ਕਹਿੰਦੀਆਂ ਆਂਟੀ ਅਸੀਂ ਵੀ ਆਉਣਾ ਕੈਮਰੇ 'ਚ। ਮੈਂ ਕਿਹਾ ਤੁਸੀਂ ਮੈਨੂੰ ਮੂਹਰੇ ਬਹਿਣ ਦੇਣਾ ਸੀਗਾ। ਚਲ ਆ ਜਾਓ ਬਈ, ਹੈਲੋ ਕਰੋ, ਬੋਲੋ ਵੀ ਕੁਛ।
ਹੈਲੋ।
ਕਿੱਥੇ ਚੱਲੇ ਆਪਾਂ?
ਭਿੱਖੀ।
ਬਰਾਤ ਚੱਲੇ ਆ ਜੀ ਬਰਾਤ। ਅੱਜ ਕੱਢਾਂਗੇ ਉੱਥੇ ਚੌਲ ਖਾਵਾਂਗੇ, ਮਿੱਠੇ ਚੌਲ ਤਰੀ ਵਾਲੇ ਖਾਵਾਂਗੇ, ਮਟਰਾਂ ਦੀ ਦਾਲ, ਲੱਲਾ ਭੱਬਾ, ਬਹੁਤ ਕੁਝ ਹੋਊਗਾ ਫਰੈਂਡ। ਜੇ ਤੁਸੀਂ ਆਉਣਾ, ਜੇ ਤੁਸੀਂ ਚੌਲ ਖਾਣੇ ਆ ਭਾਈ, ਤਾਂ ਤੁਸੀਂ ਆ ਸਕਦੇ ਹੋ। Kirna bathinda ਵੱਲੋਂ ਖੁੱਲਾ ਸੱਦਾ। ਚਲੋ ਠੀਕ ਆ ਫਰੈਂਡ, ਦਿਖਾਉਂਦੇ ਆ ਤੁਹਾਨੂੰ ਅਸੀਂ ਕਿਹੜੇ ਕਿਹੜੇ ਸ਼ਹਿਰ ਜਾਂਦੇ ਆ ਤੇ ਕਿੱਥੇ ਕਿੱਥੇ ਅਸੀਂ ਜਾਂਦੇ ਆ। ਤੇ ਦੇਖੋ ਕੁੜੀਆਂ ਨੇ ਮੇਰੀਆਂ ਅੱਖਾਂ ਤੇ ਕੀ ਲਾਤਾ, ਮੈਨੂੰ ਤਾਂ ਇਹ ਸਿਸਟਮ ਜਿਹਾ ਚੰਗਾ ਹੀ ਨੀ ਲੱਗਦਾ। ਚਲੋ ਠੀਕ ਆ ਫਰੈਂਡ, ਦਿਖਾਉਂਦੇ ਆ ਤੁਹਾਨੂੰ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਹਾਂਜੀ, ਤੇ ਆਪਾਂ ਮਾਨਸਾ ਕੈਂਚੀਆਂ ਪਹੁੰਚ ਗਏ ਆ ਜੀ, ਤੇ ਹਜੇ ਬਰਾਤ ਸਾਡੀ ਪਿੱਛੇ ਫਿਰਦੀ ਆ, ਅਸੀਂ ਪਹਿਲਾਂ ਆ ਗਏ। ਤੇ ਮਾਨਸਾ ਕੈਂਚੀਆਂ ਤੇ ਖੜੇ ਆ ਆਪਾਂ ਜੀ, ਠੀਕ ਹੈ ਜੀ।
ਸਾਡੀ ਵੀ।
ਤੁਹਾਡੀ ਵੀ ਦਿਖਾਣੇ ਆ। ਤੇ ਕੁੜੀਆਂ ਮੂਹਰੇ ਬੈਠੀਆਂ, ਉਹ ਕਹਿੰਦੀਆਂ ਆਂਟੀ ਸਾਨੂੰ ਵੀ ਦਿਖਾ ਦੇ, ਤੇ ਮੈਂ ਕਿਹਾ ਚੱਲ ਦੇਖਦੇ ਆ ਹਨਾ। ਪਹਿਲਾਂ ਮੈਂ ਤਾਂ ਦਿਖਾ ਦਾਂ, ਮੇਰਾ ਟਿੱਕਾ ਟੁੱਕਾ ਸੋਹਣਾ ਲੱਗਦਾ ਕਿ ਨਹੀਂ। ਆਪਾਂ ਗੱਡੀ 'ਚ ਹੀ ਤਿਆਰ ਹੋ ਗਏ ਫਰੈਂਡ, ਘਰੋਂ ਤਾਂ ਆਪਾਂ ਹੀ ਆਏ ਸੀਗੇ ਜਲਦੀ ਜਲਦੀ 'ਚ। ਤੇ ਮਾਨਸਾ ਕੈਂਚੀਆਂ ਤੇ ਖੜੇ ਆ ਆਪਾਂ, ਬਾਕੀ ਦਿਖਾਉਂਦੇ ਆ ਤੁਹਾਨੂੰ ਕੁੜੀਆਂ। ਲੈ ਬੋਲ ਦੋ।
ਹੈਲੋ।
ਕੱਲੀ ਹੈਲੋ ਨੂੰ ਥੋੜੀ ਸਰਦਾ ਹੁੰਦਾ।
ਬੋਲੋ, ਸਬਸਕ੍ਰਾਈਬ ਕਰ ਦੋ ਚੈਨਲ ਨੂੰ।
ਹਾਂ ਹਾਂ, Kirna bathinda.
Kirna bathinda ਨੂੰ।
ਤੇ ਆਪਾਂ ਮਾਨਸਾ ਕੈਂਚੀਆਂ ਤੇ ਖੜੇ ਆ, ਦਿਖਾਉਂਦੇ ਆ ਤੁਹਾਨੂੰ ਬੈਕ ਕੈਮਰਾ ਕਰਕੇ ਹਨਾ। ਤੇ ਭਰਾਵਾ ਹੀ ਆ ਗਏ ਆਪਾਂ ਤਾਂ, ਮੂੰਹ ਧੋ ਕੇ ਭੱਜਿਆ ਏ।
ਹੁਣ ਫੇਰ ਪੁੱਛੋ ਵੀ ਫੋਨ ਕਰਕੇ ਕਿ ਨਹੀਂ।
ਬਾਈ ਪੁੱਛ ਲਓ ਸਿਆ, ਮਾਨਸਾ ਕੈਂਚੀਆਂ ਤੇ ਖੜੇ ਆ ਕਿ। ਤੇ ਦਿਖਾਉਂਦੇ ਜੀ ਤੁਹਾਨੂੰ ਅਸੀਂ ਬੈਕ ਕੈਮਰਾ ਕਰਕੇ। ਹਾਂਜੀ, ਉਹ ਦੇਖ ਸਕਦੇ ਹੋ ਤੁਸੀਂ ਬਰਾਤ ਵਾਲੀ ਗੱਡੀ ਜਾ ਰਹੀ ਹੈ ਅੱਗੇ ਹਨਾ। ਆਪਾਂ ਤੁਰ ਪਏ ਆ ਇੱਥੋਂ ਮਾਨਸਾ ਕੈਂਚੀਆਂ ਤੋਂ, ਤੇ ਇਹ ਜਾ ਰਹੀ ਹੈ ਸਾਡੀ ਬਰਾਤ ਵਾਲੀ ਗੱਡੀ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਤਾਂ ਬਾਈ ਇਹਨਾਂ ਦੇ ਮਗਰ ਮਗਰ ਹੀ ਰੱਖੀ
ਉਹ ਇੱਥੇ ਖੜਾਉਣਗੇ ਇਹ।
ਖੜਾਉਣਗੇ, ਇਹ ਕੀ ਗੱਲ?
ਇਹ ਸੁਨੇਹਾ ਗਾ ਕਹਿ ਦਿਓ।
ਗਿਆਰਾਂ ਦਾ ਬਾਇਲ, ਇੰਨਾ ਟਾਈਮ ਤਾਂ ਹੋ ਗਿਆ। ਪਤਾ ਨਹੀਂ ਪਿੱਛੇ ਕੌਣ ਬੈਠੇ, ਮੁੰਡੇ ਬੈਠੇ।
ਅੰਬੇ ਖਾਣਗੇ ਮੈਨੂੰ ਲੱਗਦਾ ਉੱਥੇ ਜਾ ਕੇ।
ਹੋਰ ਆਪਣਾ ਝੋਲਾ।
ਹਾਂ,
ਹੂੰ।
ਗੱਡੀ ਫੇਰ ਰੁਕ ਗਈ ਹੈ ਜੀ ਸਾਡੀ।
ਉਹ ਕਹਤਾ ਡੱਡੀ ਬੈਠਾ ਆਂਟੀ, ਐ ਕਹਤਾ ਡੱਡੀ ਬੈਠਾ।
ਨਾ, ਮੈਂ ਨਹੀਂ ਕਹਿੰਦੀ ਭੈਣੇ, ਅਗਲੇ ਭਾਵੇਂ ਗੱਲ ਪੈ ਜਾਣ।
ਨਹੀਂ, ਕੁਝ ਨਹੀਂ ਕਹਿੰਦਾ।
ਮੈਂ ਆਪਦੀ ਮੰਮੀ ਤੋਂ ਪੈਸੇ ਲਿਆਵਾਂ।
ਅ, ਕਾਹਦੇ ਵਾਸਤੇ?
ਮੈਂ ਚੀਜ਼ ਖਾਣੀ ਹੈ।
ਹਾਏ ਰੱਬਾ। ਹਾਂਜੀ, ਆਪਾਂ ਜਾ ਰਹੇ ਹਾਂ, ਤੁਰ ਪਈ ਆ ਗੱਡੀ ਸਾਡੀ, ਠੀਕ ਹੈ, ਤੇ ਜਾ ਰਹੇ ਹਾਂ ਆਪਾਂ ਜੀ। ਤੇ ਢੋਲ ਵਾਲੇ ਨੇ ਸਾਨੂੰ ਲੇਟ ਕਰਾਤਾ ਜੀ। ਸਾਰੀ ਗਲਤੀ ਢੋਲ ਵਾਲੇ ਦੀ ਹੈ। ਮੁੰਡਾ ਇੱਧਰ ਵੀਡੀਓ ਚ ਆਵੇ।
ਹਾਂ।
ਢੋਲ ਵਾਲਾ ਮੂੰਹ ਦਿਖਾ, ਸਾਰੇ ਤੈਨੂੰ ਕਹਿਣਗੇ ਵੀ ਤੂੰ ਲੇਟ ਕਰਾਤਾ Kirna ਨੂੰ, ਠੀਕ ਆ ਨਾ? ਸਾਡੇ ਉੱਥੇ ਚਾਹ ਪਕੌੜੇ ਠੰਡੇ ਹੋਈ ਜਾਂਦੇ ਹੈਗੇ।
ਆਪਾਂ ਨੇ ਤਾਂ ਗਾਣਾ ਹੀ ਮੰਨਣੀ ਆ।
ਗਾਲੇ ਬੈਠ ਕੇ ਕਹਿੰਦੀ। ਚਲੋ ਦਿਖਾਣੇ ਆ ਤੁਹਾਨੂੰ ਫਰੈਂਡ ਪਹੁੰਚ ਕੇ। ਤੇ ਉਹ ਗਈ ਬਰਾਤ ਵਾਲੀ ਗੱਡੀ ਤੇ। ਹੁਣ ਮੈਂ ਕਿ ਹੁਣ ਪੂਰੀ ਭਜਾਲੀ ਉਹਨਾਂ ਨੇ, ਹੁਣ ਉਹਨਾਂ ਨੇ ਪੂਰੀ ਭਜਾਲੀ, ਦੇਖ ਲਓ, ਤੇ ਇੰਨੇ ਲੇਟ ਕਰਾਤਾ।
ਪੂਰੀ ਭਜਾਣੀ ਆ। ਪਿੱਛੇ ਜਾਵਾਂਗੇ ਫਿਰ।
ਨਹੀਂ ਨਹੀਂ, ਹੁਣ ਆਪਾਂ ਇਹਨਾਂ ਦਾ ਪਿੱਛਾ ਕਰ ਲਿਆ, ਹੁਣ ਨਹੀਂ ਆਪਾਂ ਉਹ ਕਰਦੇ, ਹੁਣ ਤਾਂ ਖਾ ਪੀ ਕੇ ਹੀ ਮੁੜਾਂਗੇ। ਬਟੋਲ ਵਾਲਾ ਮੁੰਡਾ, ਤੈਨੂੰ ਕਿਹੜੇ ਪਿੰਡ ਦਾ ਕਹਿ ਕੇ ਲੈ ਕੇ ਆਇਆ?
ਆਈ।
ਕਿੱਥੇ ਜਾਣਾ?
ਆ ਭਿੱਖੀ ਕੋਲੇ ਹੈਗਾ।
ਭਿੱਖੀ ਕੋਲ ਜਾਣਾ?
ਫਿੱਕੀ ਥੋੜੀ ਜਾਣਾ, ਭਦੌੜ ਜਾਣਾ।
ਲਾ, ਭਦੌੜ ਇੱਧਰ ਕਿਹੜਾ ਆ ਗਿਆ?
ਦੌੜ ਤੂੰ ਹੈਗੀ ਇੱਧਰ।
ਇੱਧਰ ਭਦੌੜ ਹੈ ਨਹੀਂ ਭੈਣੇ, ਉਹ ਤਾਂ ਬਰਨਾਲੇ ਕੰਨੀ ਆ ਭਦੌੜ ਤਾਂ।
ਤੇ ਉਹੀ ਤਾਂ ਕਹੀ ਜਾਂਦੀਆਂ ਸੀ ਕਿ ਆਪਾਂ ਲਿਖਾਇਆ ਤਾਂ ਉੱਥੇ ਬਰਨਾਲਾ।
ਚਲੋ ਜੀ, ਸਾਨੂੰ ਕਿਸੇ ਨੂੰ ਨਹੀਂ ਪਤਾ ਬਰਾਤ ਕਿਹੜੇ ਪਿੰਡ ਜਾ ਰਹੀ ਹੈ। ਇਹ ਤਾਂ ਹੁਣ ਪਿੰਡ ਪਹੁੰਚ ਕੇ ਦਿਖਾ ਦਾਂਗੇ ਭਾਈ ਵੀ ਕਿਹੜਾ ਪਿੰਡ ਆ, ਠੀਕ ਹੈ? ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਵੀ ਕੀ ਕੀ। ਹਾਂ, ਪੂਰੀ ਲੋਕੇਸ਼ਨ ਜਾ ਕੇ ਦਿਖਾਵਾਂਗੇ ਹੁਣ ਜੀ। ਦੇਖੋ ਜੀ, ਸਾਡੀ ਗੱਡੀ ਭੱਜ ਗਈ ਆ, ਪਤਾ ਹੀ ਨਹੀਂ ਲੱਗਿਆ ਤਾਂ ਕਿੱਧਰ ਭੱਜ ਗਏ ਉਹ। ਅਸੀਂ ਤਾਂ ਉਹਨਾਂ ਦੇ ਮਗਰ ਗੱਡੀ ਲਾ ਰੱਖੀ ਹੈ ਜੀ। ਦੇਖ ਸਕਦੇ ਹੋ, ਰੋਡ ਆਪਣੇ ਵਾਸਤੇ ਜਮਾ ਖਾਲੀ। ਚਲੋ ਬਈ, ਚਲੋ ਬਈ, ਚਲੋ ਬਈ।
ਉਹ ਤਾਂ ਮੂੰਹ ਲੈ ਗਏ।
ਨਹੀਂ ਨਹੀਂ, ਉਹ ਫਿਰ ਉਹਨਾਂ ਨੂੰ ਪਤਾ ਵੀ ਆਪਾਂ ਲੇਟ ਆ, ਤਾਂ ਕਰਕੇ ਉਹ ਭਜਾਈ ਜਾਂਦੇ ਆ। ਹੁਣ ਬਰਾਤ ਦਾ ਪਹੁੰਚਣਾ ਜ਼ਰੂਰੀ ਹੁੰਦਾਗਾ।
ਪਹਿਲਾਂ ਵੀ ਭਜਾਈ।
ਜਿਹੜੇ ਆ ਆਪਣੇ ਵਰਗੇ ਆ, ਇਹ ਤਾਂ ਚੱਲ ਬੰਦੇ ਲੇਟ ਵੀ ਜਾ ਵੜਨਗੇ, ਇੱਕ ਵਾਰੀ ਬਰਾਤ ਪਹੁੰਚੇ ਉੱਥੇ ਜਿੱਥੇ ਜਾਣੀ ਆ।
ਮੇਨ ਗੱਡੀ ਤਾਂ ਫੁੱਲ ਵਾਲੀ ਆ ਬਈ।
ਹਾਂਜੀ ਹਾਂਜੀ ਬਾਈ, ਤਾਂ ਹੀ ਕਹਿੰਦੇ ਆ ਨਾ। ਹੁਣ ਉਹ ਬਾਈ ਵਧੀਆ ਚਲਾਉਂਦਾ ਗੱਡੀ, ਬਹੁਤ ਸਪੀਡ ਤੇ ਚਲਾਉਂਦਾ ਬੰਦਾ, ਬਹੁਤ ਵਧੀਆ ਉਹ ਬਾਈ, ਗੱਡੀ ਭਜਾਈ ਜਾਂਦਾ। ਹੁਣ ਆਏ ਨਹੀਂ ਪਤਾ ਵੀ ਇਹ ਰੋਡ ਕਿੱਧਰ ਨੂੰ ਜਾਂਦਾ, ਆਪਾਂ ਤਾਂ ਉਹ ਗੋ- ਡੋਲੇ ਵਾਲੀ ਗੱਡੀ ਦੇ ਪਿੱਛੇ ਪਿੱਛੇ ਆ। ਬਾਕੀ ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ ਜੀ ਕੀ ਰੰਗ ਢੰਗ ਆ।
ਹਾਂਜੀ ਫਰੈਂਡ, ਤੇ ਆਪਾਂ ਪਹੁੰਚ ਗਏ ਜੀ ਪਿੰਡ ਧਨੇਵਾ। ਧਨੇਵਾ ਹੀ ਹੈ ਨਾ ਬਾਈ?
ਨਹੀਂ ਨਹੀਂ, ਪੰਧੇਰ।
ਪੰਧੇਰ, ਪੰਧੇਰ ਸੱਚ, ਪੰਧੇਰ ਪਿੰਡ ਪਹੁੰਚ ਗਏ ਆਪਾਂ ਜੀ।
ਹਮ।
ਬਰਨਾਲੇ ਕੋਲੇ ਪਿੰਡ ਆ ਇਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਤੇ ਸ਼ਾਇਦ ਬਰਾਤ ਇਸੇ ਪਿੰਡ ਹੀ ਜਾਣੀ ਹੈ, ਹਜੇ ਪੱਕਾ ਤਾਂ ਸਾਨੂੰ ਪਤਾ ਨਹੀਂ ਹੈਗਾ।
ਇਹਦੇ ਚ ਹੀ ਹੈ, ਇਹਦੇ ਚ ਹੀ ਪੰਧੇਰ ਚ ਹੀ ਹੈ।
ਤੇ ਕਿ ਕਾਹਦੇ ਚ ਸਾਰੇ ਸਾਰੇ ਘਰ ਸੁੰਨੇ ਪਏ ਆ। ਇੱਥੇ ਮੱਝਾਂ ਨਵਾਈ ਜਾਂਦੇ ਆ ਉਹ ਵੀ। ਤੇ ਗੱਡੀ ਤੋਰਦਾ ਕਾਹਤੋਂ ਨਹੀਂ ਬਾਈ? ਤੋਰ ਲਾ ਬਾਈ।
ਪਤਾ ਨਹੀਂ ਕੀ ਹੋਇਆ ਉਹਨੂੰ, ਬਿਮਾਰੀ।
ਚਲੋ।
ਪਹਿਲਾਂ ਤਾਂ ਬਹੁਤ ਤੋਰਦਾ ਸੀ।
ਹਮ ਉਹ ਫਿਰ ਘਰ ਦਾ ਨੀ ਨਾ ਹਜੇ ਪਤਾ ਲੱਗੀ ਜਾਂਦਾ ਵੀ।
ਹਾਂ।
ਤੇ ਕਿਹੜਾ ਪਿੰਡ ਦੱਸਿਆ ਸੀ ਬਾਈ?
ਪੰਧੇਰ,
ਪੰਧੇਰ, ਪੰਧੇਰ, ਪੰਧੇਰ, ਪੰਧੇਰ, ਪੰਧੇਰ, ਪੰਧੇਰ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਬਰਨਾਲਾ, ਪੰਧੇਰ।
ਪੰਧੇਰ, ਪੰਧੇਰ ਜੀ, ਮੈਨੂੰ ਕਹਿਣਾ ਨਹੀਂ ਆਉਂਦਾ ਜੀ। ਪੰਧੇਰ ਪਿੰਡ ਆ, ਇੱਥੇ ਆਈ ਹੈ ਸਾਡੀ ਬਰਾਤ, ਜ਼ਿਲ੍ਹਾ ਬਰਨਾਲਾ ਤੇ ਡਿਸਟ੍ਰਿਕਟ ਬਰਨਾਲਾ।
ਡਿਸਟ੍ਰਿਕਟ ਆਂਟੀ,
ਤੇ ਦੇਖਦੇ ਆ, ਬਸ ਤੁਹਾਨੂੰ ਦਿਖਾਈ ਜਾਣਾ ਸੀ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ।
ਸਟੇਟ ਪੰਜਾਬ,
ਹੂੰ।
ਦੇਖੋ ਜੀ।
country India.
ਦੁੱਲੇ ਵਾਲੀ ਗੱਡੀ ਤੁਰ ਨਹੀਂ ਰਹੀ,
ਹੂੰ ਡੋਲੇ ਵਾਲੀ ਗੱਡੀ ਤੁਰ ਨਹੀਂ ਰਹੀ ਸਾਡੀ, ਖੜੀ ਆ ਤੇ ਸਾਡੇ ਚੂਹੇ ਨੱਚੀ ਜਾਂਦੇ
ਉਹ ਖੜੀ ਆ।
ਮੈਂ ਤਾਂ ਲੱਗਦਾ
ਆ।
ਬੰਦੇ ਚੰਗੇ ਆ।
ਉਹ ਸਾਹਮਣੇ
ਬੰਦੇ ਬਹੁਤ ਚੰਗੇ ਆ।
ਹੂੰ।
ਉੱਥੇ ਕੋਈ ਬਾਈ ਤਾਂ ਹੀ
ਬੰਦਿਆਂ ਦਾ ਬਰਾਤ ਬਹੁਤ ਚੰਗੀ ਆ।
ਏ ਰੱਬਾ ਵੇ ਤੋਰ ਲਾ ਬਾਈ।
ਆ ਤਾਂ ਆ ਤਾਂ ਅੰਕਲ ਉਛੋ
ਹਾਂਜੀ, ਆਪਾਂ ਪਹੁੰਚ ਗਏ ਆ ਜੀ ਜਿੱਥੇ ਬਰਾਤ ਜਾਣੀ ਸੀਗੀ, ਆਪਾਂ ਪਹੁੰਚ ਗਏ। ਦੇਖੋ ਜੀ,
ਕੀ ਕਰੀ ਜਾਂਦਾ? ਹੜਕਾ
ਉਹ ਦਾਦਾ ਵੀ ਇੱਥੇ ਖੜੀ ਕਰੋ।
ਤੇ ਉਹ ਦੱਸ ਰਹੇ ਆ ਵਿਚਾਰੇ ਵੀ ਇੱਥੇ ਖੜੀ ਕਰੋ। ਦੇਖ ਸਕਦੇ ਹੋ ਜੀ ਤੁਸੀਂ, ਉਹ ਸਾਡੀ ਡੋਲੀ ਵਾਲੀ ਕਾਰ ਆ,
ਵਿਆਹ ਵਾਲਾ ਮੁੰਡਾ।
ਵਿਆਹ ਵਾਲਾ ਮੁੰਡਾ
ਵਿਆਹ ਵਾਲਾ ਮੁੰਡਾ। ਹਾਂਜੀ, ਤੇ ਸਾਡਾ ਢੋਲ ਵਾਲਾ ਡੱਗਾ ਲਾ ਢੋਲ ਤੇ ਹੁਣ
ਆ ਢੋਲ ਵਾਲਾ ਵੀ ਦਿਖਾਈ ਆਂਟੀ, ਢੋਲ ਵਾਲਾ ਦਿਖਾਈ ਆਂਟੀ।
Hassa.
ਦਿਖਾਉਂਦੇ ਆ, ਉੱਤਰ ਕੇ ਦਿਖਾਉਂਦੇ ਸਾਰਿਆਂ ਨੂੰ।
ਬਾਰਾਂ ਕਰਨਾ। ਚੱਲ ਉਤਰੇ ਹੁਣ ਕੰਬਰ ਵੱਲੇ।
ਜਾਂ ਠੰਡਾ ਲੈ ਕੇ ਆਪਾਂ ਨਾ ਫੇਰ
ਚਲੋ
ਚੱਲ ਆ ਓਏ।
ਚਲੋ ਬਈ ਆਪਾਂ ਲੋਕ।
ਆਹ ਖੋਲ ਬਾਈ, ਕਿਵੇਂ ਖੋਲੂ? ਆਪਾਂ ਉੱਤਰ ਗਏ ਆ ਜੀ, ਠੀਕ ਆ। ਆ ਸਾਡਾ ਢੋਲ ਵਾਲਾ, ਕਿਹੜਾ ਪਿੰਡ ਆ ਤੇਰੇ ਢੋਲ ਵਾਲੇ?
ਬਲਾਡੇ।
ਤੇ ਉੱਤਰ ਗਏ, ਦੇਖ ਸਕਦੇ ਹੋ ਬਰਾਤ। ਬਲੌਗ ਬਣਾਉਂਦੇ ਆਪਾਂ ਤਾਂ ਫਿਰ ਤੁਹਾਨੂੰ ਪਤਾ ਆਪਾਂ ਤਾਂ ਬਣਾਉਂਦੇ ਹੁੰਦੇ ਆ। ਹਾਂਜੀ, ਹਾਂ ਹਾਂ, ਸਾਰਿਆਂ ਦਾ ਬਣੂਗਾ। ਤੇ ਲੇਟ ਵਾਲਾ ਕਰਤਾ ਆਪਾਂ ਨਾ ਕੰਮ ਹਨਾ, ਚੱਲ ਕੋਈ ਗੱਲ ਨਹੀਂ।
ਮਸਾਂ ਹੀ ਪਹੁੰਚੇ ਆ।
ਇਹ ਭੈਣ ਆ ਜਿਹਦੇ ਮੁੰਡੇ ਦਾ ਵਿਆਹ ਹੈ ਜੀ, ਠੀਕ ਹੈ। ਬੜੇ ਇੱਜ਼ਤ ਮਾਨ ਨਾਲ ਵਿਚਾਰੇ ਆਪਾਂ ਨੂੰ ਲੈ ਕੇ ਆਏ, ਨਾਲ ਵਧੀਆ ਰਿਸਪੈਕਟ ਦਿੱਤੀ। ਉਹ ਨੀ ਭੈਣੇ ਬਣਾ ਲਾਂਗੇ, ਬਣਾ ਬਣੀ ਜਾਂਦੀ ਹੈ। ਭੂਆ ਭੂਆ, ਇਹ ਜੀ ਸਾਡੀ ਬਰਾਤ। ਇਹ ਸਾਡਾ ਬਾਈ ਕਾਰ ਵਾਲਾ ਜਿਹਦੇ ਨਾਲ ਅਸੀਂ ਆਏ ਆ।
ਆ ਮੁੰਡੇ ਦਾ ਭਰਾ ਗਾ, ਆ ਮੁੰਡੇ ਦੇ ਭਰਾ ਦੀ
ਵੀਰੇ ਇਹਨੂੰ ਲੈ ਕੇ ਆਇਓ, ਇਹਦਾ ਭਰਾ ਛੋੜਾ
ਨਾ ਨਾ ਬਸ।
ਬਣਾ।
ਹਾਂ ਹਾਂ, ਕੋਈ ਗੱਲ ਨਹੀਂ, ਸਾਰਿਆਂ ਦੀ ਬਣ ਗਈ, ਸਾਰਿਆਂ ਦੀ ਬਣ ਗਈ, ਸਾਰਿਆਂ ਦੀ।
ਸਰਬਾਲੇ।
ਚਲੋ ਠੀਕ ਹੈ ਜੀ, ਦਿਖਾਵਾਂਗੇ ਤੁਹਾਨੂੰ ਅੱਗੇ ਅੱਗੇ ਸਾਰੀ ਗੱਲਬਾਤ। ਚਲੋ।
ਆ ਮੇਰੀ ਭੂਆ, ਆ ਮੇਰੀ ਭੈਣ ਆ ਵੱਡੀ।
ਹਾਂਜੀ ਹਾਂਜੀ, ਤੇ
ਆ ਜਾ ਸਿਮਰਨ, ਆ ਭਾਣਜੀ ਆ, ਆਪਣੀ ਭਾਣਜੀ ਆ।
ਹਾਂਜੀ ਹਾਂਜੀ।
ਹਾਂ, ਆ ਵੀ ਭਾਣਜੀ ਆ।
ਚਲੋ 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 ਚਲੋ।
ਨਹੀਂ ਭੂਆ, ਭਤੀਜੀ ਆ, ਭਾਣਜੀ ਨਹੀਂ।
ਹਾਂ, ਸਹੀ ਗੱਲ ਆ। ਚਲੋ ਚਲੋ।
ਅਰੇ ਯਾਰ, ਇਹਦੀ ਜ਼ਿੰਮੇਵਾਰੀ ਹੁਣ ਮੇਰੀ। ਉਹਨੂੰ ਫੜਾਨੀ ਆ, ਰੁਕ ਜਾ।
ਚੱਕਦੀ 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 ਚੱਕਦੀ। ਦੇਖੋ ਜੀ ਬਰਾਤ ਸਾਡੀ। Kirna, ਮੇਰੀ ਭੈਣ ਦੇ ਮੁੰਡੇ ਦਾ ਵਿਆਹ ਭਾਈ।
Kirna ਨੂੰ ਵੀ ਵਧਾਈਆਂ।
ਹਾਂਜੀ ਹਾਂਜੀ, ਸਾਰਿਆਂ ਨੂੰ ਵਧਾਈਆਂ ਜੀ, ਸਾਰਿਆਂ ਨੂੰ ਵਧਾਈਆਂ।
Kirna ਨੂੰ ਵੀ ਬਹੁਤ ਬਹੁਤ ਵਧਾਈਆਂ।
ਔਰ
Kirna ਆਂਟੀ ਦੇ ਫੋਲੋਵਰ ਨਹੀਂ ਵਧ ਰਹੇ।
ਹਾਂ
ਸਬਸਕ੍ਰਾਈਬ ਕਰ ਦੋ, ਸਬਸਕ੍ਰਾਈਬ।
ਹਾਂ ਹਾਂ, ਠੀਕ ਹੈ ਠੀਕ ਹੈ।
Kirna ਆਂਟੀ ਦੇ ਫੋਲੋਵਰ ਬਣਾਓ ਗਾਇਸ।
ਨਪਤਾ ਚਲੋ ਕਰੋ, ਬੋਲੋ ਕੁਝ, ਬੋਲੋ ਯਾਰ ਕੁਝ। ਅੱਜ Kirna ਆਈ ਆ, ਅਸੀਂ ਜਾਣਦੇ ਆ Kirna. ਹਾਂ, ਉਹੀ ਤਾਂ ਗੱਲ ਆ। ਬਸ ਘੁਮਾ ਦੇ ਸਾਰਿਆਂ ਕੰਨੀ, ਘੁਮਾ ਦੇ ਫਿਰ ਥੋੜ੍ਹਾ।
ਹਾਂ ਹਾਂ ਹਾਂ।
ਚਲੋ ਬਸ।
ਖੁਸ਼ ਹੋ ਕੇ ਦੇ, ਜੋੜੀ ਬਣੀ ਹੈ।
ਤੁਹਾਨੂੰ ਦਿੱਤੇ ਨਹੀਂ ਦੀਦੀ?
ਇਹਨਾਂ
ਦੀਦੀ, ਗੱਲ ਸੁਣ, ਦਿੱਤੇ ਨਹੀਂ ਤੇ ਇਕੱਠੇ ਹੀ ਆ ਅਸੀਂ, ਅੱਡ ਅੱਡ ਥੋੜੀ ਆ।
ਮੈਂ ਤਾਂ ਦੇ ਦਿੱਤੇ, ਦੇ ਵਧਾਈਆਂ। ਉਹ ਇਕੱਠੇ
ਉਹ ਕਹਿੰਦੇ ਜਿੰਨੇ ਘਰ ਦੇ ਮੈਂਬਰ ਆ ਨਾ, ਅਲੱਗ ਅਲੱਗ ਪੈਸੇ ਦਿਓ।
ਆਸ ਕਰਕੇ ਆਏ
ਇਹ ਬਹੂ ਦੇਖ ਲਓ ਭਾਈ ਸਾਡੀ।
ਖੁਸ਼ ਹੋ ਕੇ ਗਰੀਬਾਂ ਨੂੰ ਖਾਲੀ ਨਹੀਂ ਮੋੜੀਦਾ ਹੁੰਦਾ ਨਾ।
ਪੰਜਾਹ ਰੁਪਏ ਆਂਟੀ ਦੇ ਤੇ ਪਿੱਛੇ ਨਾ ਪੈ, ਠੀਕ ਹੈ?
ਉਹ ਤਾਂ ਉਹਨਾਂ ਨੇ ਦਿੱਤੇ, ਕੁੜੀ ਵਾਲੇ ਨੇ ਸਾਨੂੰ
ਹੁਣੇ ਪੰਜਾਹ ਉਹ ਭੈਣੇ
ਹਿੱਲ ਜੁੱਲ ਕਰ ਲਾ।
ਨੇ ਦਿੱਤੇ ਸਾਨੂੰ।
ਮੁੰਡੇ ਵਾਲੇ ਨੀ ਦਿੱਤੇ।
ਦੇ ਚੱਲ, ਖਾਲੀ ਨਾ ਇਦਾਂ ਨਹੀਂ ਮੋੜੀਦਾ।
ਹੈ ਨਹੀਂ, ਬਸ ਰਹਿਣ।
ਲੈ ਭੈਣਾ, ਤੇਰੀ ਬਣਾ ਦਿੰਨੀ ਆ, ਦੱਸ ਲੈ ਕਿੰਨੀ ਕੁ ਬਣਾਵਾਂ, ਦੱਸੀ ਚੱਲੀ। ਹੱਸ, ਕੋਈ ਆਪਾਂ ਖੁਸ਼ ਕਰਨਾ ਯਾਰ। ਆ ਕੁਰਸੀ ਵਾਲੀ ਬੀਬੀ ਦੇਖ ਲਓ ਜੀ, ਉਹ ਬੈਗ ਭਰਿਆ ਇਹਦੇ ਕੋਲੇ ਪੈਸਿਆਂ ਦਾ, ਤੇ ਖੋ ਕੇ ਲੈ ਜਾਓ, ਖੋ ਕੇ ਲੈ ਜਾਓ।
ਚੱਲ ਮੋੜ ਤੇ ਕਾਲੀ ਜਾਂਦੀ ਹੈ। ਮੋਟਾ ਦੀਦੀ ਹੈ, ਉਹ ਮੋਟਾ।
मोटा दीदी है कहंदी, किसको बोल रही है मोटा दीदी?
ਇਹ ਬਤਾਈਆਂ।
मैं तो पतलू हूँ, मैं मोटी नहीं हूँ। ਸਾਡੀ ਆ ਕੁੜੀ ਨੇ ਦੇ ਤੇ, ਮੇਰੀ ਕੁੜੀ ਹੈ, ਕੁੜੀ ਹੈ ਮੇਰੀ।
ਇਹਨੂੰ ਵੀ ਦੇਤੇ, ਦੀਦੀ ਨੇ ਦੇਤੇ, ਸਾਰਿਆਂ ਨੇ ਦੇਤੇ।
ਹਾਂਜੀ।
ਉਹ ਸਾਰੇ ਨੇ ਕੁਝ ਵੀ ਨਹੀਂ ਦਿਆ।
ਉਹ ਚੱਲ ਕੋਈ ਨਾ ਬੀਬੀ, ਕੋਈ ਨਾ।
ਇਹ ਬਧਾਈਆਂ।
ਬਹੁਤ ਜ਼ਿਆਦਾ।
ਕਰਤੀ ਖੁਸ਼ ਬੀਬੀ।
ਕਰਦੇ ਸਾਰਿਆਂ ਨੂੰ ਦੇਰ ਲੱਗ ਕੇ ਕਹਿੰਦੇ।
ਲੈ ਬੋਲੋ ਸਾਰੇ, ਬੋਲ ਪੋ ਫਿਰ, ਬੋਲੋ ਨਾ ਹੁਣ। ਹਾਂ, ਹਾਏ ਹੋਏ ਤਾਂ ਕਰ ਦੋ ਵੀ Kirna ਆਈ ਆ, ਵੀ ਸਾਡੇ ਪਿੰਡ ਪਈ ਆ। ਲੈ ਬੋਲ ਦੋ। ਹੈਲੋ। ਤੇ ਆਪਾਂ ਇੱਥੇ ਆਏ ਆ ਜੀ, ਆਪਾਂ ਨੂੰ ਇਹ ਸਾਰੇ ਆਪਣੇ ਭੈਣ ਭਰਾ ਮੇਰੇ ਫੋਲੋਵਰ ਆਏ ਸਾਰੇ, ਆਪਾਂ ਨੂੰ ਦੇਖਦੇ ਆ ਇਹ, ਠੀਕ ਹੈ। ਤੇ ਵਧੀਆ ਇਹਨਾਂ ਨੇ ਸੇਵਾ ਕੀਤੀ, ਵਿਚਾਰ ਨੇ ਰਿਸਪੈਕਟ ਕੀਤੀ ਵਧੀਆ, ਤੇ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ, ਮੈਨੂੰ ਵੀ ਬਹੁਤ ਵਧੀਆ ਲੱਗਾ ਹਨਾ। ਤੇ ਬਾਕੀ ਤੁਸੀਂ ਦੇਖ ਲਿਓ ਸਾਰਾ ਬਲੌਗ ਚੰਗੀ ਤਰ੍ਹਾਂ ਵੀ ਕੀ ਗੱਲਬਾਤ ਆ। ਤੇ ਠੀਕ ਹੈ ਜੀ, ਖੁਸ਼ ਹੋ? ਠੀਕ ਹੈ, ਖੁਸ਼ ਹੋ? ਬਸ ਠੀਕ ਹੈ ਜੀ। ਸਲਾਮੀਆਂ ਦਿੱਤੀਆਂ ਜਾ ਰਹੀਆਂ ਜੀ ਕੁੜੀ ਮੁੰਡੇ ਨੂੰ ਸਲਾਮੀਆਂ। ਦੇਖੋ ਘੈਂਟ ਆ ਗੱਲਬਾਤ। ਚਲੋ ਵੀ ਮੇਰੀ ਕੁਰਸੀ ਤੋਂ ਉੱਠੋ। ਹੈਲੋ ਫਰੈਂਡ, ਕਿਵੇਂ ਲੱਗਿਆ ਭਾਈ ਵਿਆਹ? ਚੱਲ ਬੋਲ ਹੋਰ ਕੁਛ। ਚਲੋ ਠੀਕ ਹੈ ਫਰੈਂਡ, ਦਿਖਾਉਂਦੇ ਆ ਤੁਹਾਨੂੰ, ਫੁੱਲ ਇੰਜੋਏ ਕੀਤਾ ਅੱਜ ਆਪਾਂ। ਹਾਂਜੀ ਫਰੈਂਡ, ਤੇ ਆ ਆਪਾਂ ਨੂੰ ਇੱਥੇ ਆਪਣੇ ਫੋਲੋਵਰ ਮਿਲੇ ਆ ਜੀ, ਠੀਕ ਹੈ। ਇਹਨਾਂ ਨਾਲ ਰਿਸ਼ਤੇਦਾਰੀ ਵੀ ਆ। ਬਾਈ ਕਹਿੰਦਾ ਵੀ ਤੁਹਾਡੇ ਪਿੰਡ ਸਾਡੀ ਰਿਸ਼ਤੇਦਾਰੀ ਹੈਗੀ ਮਹਿਮੇ ਸਰਜੇ। ਹੁਣ ਮੈਨੂੰ ਨਹੀਂ ਪਤਾਗਾ, ਉਹ ਉਹ ਆਪਾਂ ਬਾਅਦ ਚ ਪੁੱਛਾਂਗੇ। ਤੇ ਪਹਿਲਾਂ ਆਪਾਂ ਭੈਣਾਂ ਨੂੰ ਦਿਖਾਉਂਦੇ ਆ ਤੁਹਾਨੂੰ ਹਨਾ, ਵੀ ਬੋਲ ਵੀ ਕੁਛ ਹੈ। ਕਹਿੰਦੀ ਮੇਰੇ ਬੋਲਣਾ ਨਹੀਂ ਆਉਂਦਾ। ਤੇ ਆਹ ਦੇਖ ਸਕਦੇ ਹੋ ਜੀ, ਇਹ ਨਾ ਮੈਂ ਹਾਂਜੀ, ਦੇਖੋ ਜੀ, ਦੇਖੋ, ਮਾਲ ਪੱਤਾ ਅਹ, ਰੋਕ ਕੇ ਤੇ ਕੰਮ ਪੂਰਾ ਠੋਕ ਕੇ। ਦੇਖੋ ਜੀ, ਖਾਣਾ ਪੀਣਾ ਹੋ ਰਿਹਾ, ਖਾਣਾ ਪੀਣਾ। ਭੈਣ ਆ ਮੇਰੀ। ਆ ਦੇਖੋ ਜੀ, ਜਿਹਦੇ ਮੁੰਡੇ ਦਾ ਵਿਆਹ, ਦੇਖੋ ਇੱਧਰ ਸਾਹਮਣੇ। ਹਾਂ ਹਾਂ, ਸਾਰਿਆਂ ਨੂੰ ਵਧਾਈਆਂ ਦਿਓ ਭੈਣ ਨੂੰ।
ਮੇਰੀ ਵੀ ਇੱਧਰ।
ਨਹੀਂ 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 ਨਹੀਂ, ਨਹੀਂ। ਚੁੱਪ ਕਰ ਜਾਓ, ਚੁੱਪ ਕਰ ਜਾਓ, ਖਾਣੇ ਦਾਣੇ ਦੀ ਵੀਡੀਓ ਬਣ ਰਹੀ ਹੈ। ਆ ਦੇਖੋ ਜੀ, ਬੋਲ ਕੁਛ। ਇਹ ਕਹਿੰਦੇ ਵੀ ਸਾਨੂੰ ਮੁਰਗੀ ਦਾ ਮੀਟ ਖਵਾਤਾ, ਮੁਰਗੇ ਦਾ ਕਿਉਂ ਨਹੀਂ ਖਵਾਇਆ ਫਰੈਂਡ?
ਚਾਹੇ ਮੁਰਗਾ ਹੋਵੇ, ਚਾਹੇ ਮੁਰਗੀ ਹੋਵੇ, ਗਈ ਤਾਂ ਜ- ਜਾਨ ਨਾ ਉਹਦੀ।
ਹਾਂ। ਹਾਂ। ਹਾਂ।
ਨਾ ਨਾ, ਇਹ ਤਾਂ ਕਿੰਨਾ ਕਿੰਨਰ ਮੁਰਗੀ ਸੀ।
ਜਾਨ ਗਈ, ਗਾਣ ਵਾਲੇ ਨੂੰ ਸਵਾਦ ਹੀ ਨਹੀਂ ਆਇਆ।
ਮੁਰਗੀ।
ਨਾ ਪਹਿਲਾਂ ਸੋਚਣਾ ਹੀ ਖਾ ਕੇ ਕਰਾਈ, ਉਹ ਤਾਂ ਮਰ ਗਈ।
ਆਹ ਮਰ ਗਈ।
ਰੋਟੀ ਖਾ ਲੈਣ ਦੇ ਮੈਨੂੰ।
ਇੱਧਰ ਆ ਜਾਓ, ਇੱਧਰ ਆ ਜਾਓ।
ਹੀਰ।
Thank you.
ਮੰਨਤ ਆ ਲੈ ਕੇ ਆਈ।
ਕੋਲੀ ਨਹੀਂ ਹੈਗੀ।
ਚਲੋ ਦਿਖਾਉਂਦੇ ਆ ਤੁਹਾਨੂੰ ਜੀ ਫਿਰ। ਫਰੈਂਡ, ਹੁਣ ਚੱਲ ਪਏ ਆਪਾਂ ਘਰਾਂ ਨੂੰ ਜੀ, ਠੀਕ ਹੈ? ਘਰੇ ਚੱਲਦੇ ਆਪਾਂ, ਬਠਿੰਡੇ ਆ ਰਹੇ ਵਾਪਸ ਕੁੜੀ ਵਿਆਹ ਕੇ। ਫਰੈਂਡ, ਬਹੂ ਹੁਣ ਤਾਂ ਆਪਾਂ ਕਹਿ ਸਕਦੇ ਕਿਉਂਕਿ ਆਪਾਂ ਕਾਰ 'ਚ ਬੈਠੇ ਆ, ਹੁਣ ਆਪਾਂ ਬਹੂ ਕਹਿ ਸਕਦੇ ਆ, ਠੀਕ ਹੈ? ਉਦੋਂ ਆਪਾਂ ਨੂੰ ਟੰਬਿਆਂ ਦਾ ਡਰ ਸੀ ਕਿਉਂਕਿ ਕੁੜੀ ਦੇ ਭੈਣ ਭਰਾ ਕੋਲੇ ਫਿਰਦੇ ਸੀ ਨਾ। ਤੇ ਅਸੀਂ ਚੱਲ ਪਏ ਆ ਜੀ ਬਠਿੰਡੇ ਵਾਪਸ ਘਰੇ ਫਰੈਂਡ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਹੈ? ਤੇ ਅੱਜ ਦਾ ਤੁਹਾਨੂੰ ਵਿਆਹ ਕਿੱਦਾਂ ਦਾ ਲੱਗਿਆ, ਤੁਹਾਨੂੰ ਸਾਰਾ ਵਿਆਹ ਦਿਖਾਤਾ ਅਸੀਂ ਜੀ ਫ੍ਰੀ ਦੇ ਵਿੱਚ, ਠੀਕ ਹੈ? ਖਾਣਾ ਦਾਣਾ ਵੀ ਤੁਹਾਨੂੰ ਫ੍ਰੀ ਚ ਖਵਾਇਆ ਅਸੀਂ, ਠੀਕ ਹੈ? ਸਾਡਾ ਭਾਈ ਹੱਸਦਾ ਹੈਗਾ। ਆਪਾਂ ਚੱਲੇ ਆ ਫਰੈਂਡ, ਲੋਕ ਝਾਕਦੇ ਆ ਜੀ। ਤੇ ਹੁਣ ਉਹ ਬਹੂ ਸਾਡੇ ਪਿੱਛੇ ਆਈ ਜਾਂਦੀ ਆ, ਫਿਰ ਅਸੀਂ ਘਰੇ ਜਾ ਕੇ ਪਾਣੀ ਪੂਣੀ ਦੀ ਕੋਈ ਤਿਆਰੀ ਕਰਦੇ ਆ। ਅੱਜ ਦਾ ਬਲੌਗ ਮੇਰਾ ਇੱਥੇ ਖਤਮ ਹੁੰਦਾ ਫਰੈਂਡ, ਬਾਏ।